ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਨਾਲ ਡਿਸਕਸ ਕਰਨਾ ਜੋ ਕਿ ਆਪਣਾ ਕਿਸਾਨੀ ਧਰਨਾ ਜੋ ਸਰਕਾਰ ਨੇ ਪੁਲਿਸ ਦਾ ਬਲ ਪ੍ਰਯੋਗ ਕਰਕੇ ਉਠਾ ਤਾ, ਸੜਕ ਸਾਫ਼ ਕਰ ਦਿੱਤੀ, ਉਹਦੇ 'ਤੇ ਜੋ ਵੀ ਕੱਲ੍ਹ ਤੋਂ ਖਬਰਾਂ ਚੱਲ ਰਹੀਆਂ, ਉਹ ਤਾਂ ਵੱਡੇ ਲੈਵਲ ਦੀਆਂ ਜਾਂ ਉਹ ਗੱਲਾਂ ਹੋ ਰਹੀਆਂ, ਜਿਵੇਂ ਕਿ ਮੰਨ ਕੇ ਚੱਲੋ ਜੋ ਸਰਕਾਰ ਨੇ ਕੀਤਾ, ਕਿਵੇਂ ਕੀਤਾ, ਜੋ ਵੀ ਹੋਇਆ, ਉਹ ਸਾਰਾ ਕੁਛ ਆਪ ਜੀ ਨੇ ਨਿਊਜ਼ ਚੈਨਲਾਂ 'ਚ ਦੇਖਿਆ ਹੀ ਹੋਊਗਾ। ਪਰ ਮੈਂ ਥੋੜ੍ਹੀਆਂ ਬਰੀਕੀਆਂ 'ਚ ਗੱਲ ਕਰਨਾ ਚਾਹੁੰਦਾ ਜੋ ਮੈਨੂੰ ਮਹਿਸੂਸ ਹੋਇਆ। ਹੋ ਸਕਦਾ ਮੈਂ ਕਿਤੇ ਨਾ ਕਿਤੇ ਮੈਂ ਵੀ ਗਲਤ ਹੋਵਾਂ, ਪਰ ਮੇਰੀ ਸਮਝ ਦੇ ਮੁਤਾਬਕ ਜੋ ਗੱਲਾਂ ਮੈਨੂੰ ਲੱਗੀਆਂ, ਜੋ ਮੈਨੂੰ ਕਮੀਆਂ ਲੱਗੀਆਂ, ਮੈਂ ਉਹ ਆਪ ਜੀ ਨਾਲ ਡਿਸਕਸ ਕਰਨਾ ਚਾਹੁੰਦਾ। ਪਿਛਲੇ ਵਾਰ ਕੀ ਹੋਇਆ ਸੀ ਅੰਦੋਲਨ ਦੇ ਵਿੱਚ, ਜੋ ਵੀ ਆਪਣੇ ਕਿਸਾਨ ਆਗੂ ਸੀ, ਉਹਨਾਂ ਨੇ ਬਹੁਤ ਹੀ ਸ਼ਿੱਦਤ ਨਾਲ ਪ੍ਰਚਾਰ ਕੀਤਾ ਸੀ, ਪਿੰਡ ਦੇ ਹਰ ਘਰ ਤੱਕ ਅੰਦੋਲਨ ਨੂੰ ਪਹੁੰਚਾਇਆ ਸੀ ਅਤੇ ਹਰ ਘਰ ਦੇ ਮੈਂਬਰ ਦੀ ਹਾਜ਼ਰੀ ਯਕੀਨੀ ਬਣਾਈ ਸੀ, ਜੋ ਕਿ ਇਸ ਵਾਰ ਉਸ ਗੱਲ ਵਿੱਚ ਕਿਸਾਨ ਆਪਣੇ ਬਿਲਕੁਲ ਅਸਫਲ ਰਹੇ ਆ। ਜਿਹੜੇ ਆਪਣੇ ਪਿੰਡਾਂ ਦੇ ਪ੍ਰਧਾਨ ਜਾਂ ਮੀਤ ਪ੍ਰਧਾਨ ਜਾਂ ਜੋ ਵੀ ਅਹੁਦੇਦਾਰ ਆਪਣੇ ਪਿੰਡ ਦੇ ਪਿੰਡ ਲੈਵਲ 'ਤੇ ਕਿਸਾਨ ਯੂਨੀਅਨਾਂ ਦੇ ਸੀ, ਸਿਰਫ ਉਹੀ ਉੱਥੇ ਬਾਰਡਰਾਂ 'ਤੇ ਬੈਠੇ ਸਨ ਅਤੇ ਜੋ ਆਮ ਯੂਨੀਅਨ ਦੇ ਮੈਂਬਰ ਲਾ ਲਈਏ ਜਾਂ ਜੋ ਕਿ ਯੂਨੀਅਨ ਦੇ ਮੈਂਬਰ ਵੀ ਕਈ ਵਾਰੀ ਨਹੀਂ ਹੁੰਦੇ, ਕਿਸਾਨ, ਆਮ ਕਿਸਾਨ, ਪਿੰਡਾਂ ਦੇ ਆਮ ਲੋਕ ਜਾਂ ਆਮ ਤਬਕੇ ਦਾ ਜਿਹੜਾ ਉਹ ਆਪਾਂ ਇਸ ਵਾਰ ਆਪਣੇ ਵੱਲ ਝੁਕਾਅ ਵੀ ਨਹੀਂ ਕਰ ਸਕੇ ਅਤੇ ਹਰ ਇੱਕ ਵਿਅਕਤੀ ਦੀ ਹਾਜ਼ਰੀ ਨੂੰ ਯਕੀਨੀ ਨਹੀਂ ਬਣਾ ਸਕੇ, ਜਿਸ ਕਰਕੇ ਉੱਥੇ ਇਕੱਠ ਬਹੁਤ ਛੋਟੀ ਗਿਣਤੀ 'ਚ ਰਹਿ ਗਿਆ। ਹੋ ਸਕਦਾ ਮੈਂ ਕਿਤੇ ਨਾ ਕਿਤੇ ਗਲਤ ਹੋਵਾਂ, ਪਰ ਮੈਨੂੰ ਇਹ ਲੱਗਿਆ ਵੀ ਜਿਹੜੇ ਅੱਗੇ ਪਿੰਡਾਂ ਲੈਵਲ, ਪਿੰਡ ਦੇ ਹਰ ਘਰ ਤੱਕ ਜਿਹੜਾ ਅੰਦੋਲਨ ਪਹੁੰਚਿਆ ਸੀ, ਹਰ ਬੰਦੇ ਦੀ ਡਿਊਟੀ ਵੀ, ਹਾਜ਼ਰੀ ਵੀ ਯਕੀਨੀ ਬਣਾਈ ਗਈ ਸੀ। ਇਸ ਵਾਰੀ ਆਪਣੇ ਪਿੰਡਾਂ ਦੇ ਜੋ ਪ੍ਰਧਾਨ ਜਾਂ ਜੋ ਅਹੁਦੇਦਾਰ ਸਾਹਿਬਾਨ ਨੇ, ਸਿਰਫ ਉਹਨਾਂ ਦੀ ਹਾਜ਼ਰੀ ਤੱਕ ਹੀ ਸੀਮਤ ਰਹਿ ਗਿਆ। ਆਮ ਕਿਸਾਨ ਦਾ, ਆਮ ਵਿਅਕਤੀ ਦੀ ਹਾਜ਼ਰੀ ਨੂੰ ਯਕੀਨੀ ਬਣਾਉਣ 'ਚ ਜਿਹੜਾ ਆਪਣੇ ਆਗੂ ਸਾਹਿਬਾਨ ਪਿੰਡ ਲੈਵਲ ਦੇ ਲਾ ਲਓ ਜਾਂ ਉਦੋਂ ਉਤਲੇ ਲੈਵਲ ਦੇ, ਬਲਾਕ ਲੈਵਲ ਦੇ ਜਾਂ ਜੋ ਵੀ ਆਪਾਂ ਗੱਲ ਕਰੀਏ ਤਾਂ ਉਹ ਅਸਫਲ ਰਹੇ। ਜੋ ਪ੍ਰਚਾਰ ਸੀ, ਜੋ ਪਿਛਲੇ ਅੰਦੋਲਨ ਵੇਲੇ ਪ੍ਰਚਾਰ ਘਰ ਘਰ ਤੱਕ ਪਹੁੰਚਿਆ ਸੀ, ਇਸ ਵਾਰੀ ਘਰ ਘਰ ਤੱਕ ਨਾ ਤਾਂ ਪ੍ਰਚਾਰ ਪਹੁੰਚਿਆ, ਨਾ ਹੀ ਹਰ ਇੱਕ ਘਰ ਦੇ ਮੈਂਬਰ ਦੀ ਹਾਜ਼ਰੀ ਯਕੀਨੀ ਬਣਾਈ ਜਾ ਸਕੀ। ਜੇ ਕੋਈ ਮੇਰੇ ਵਰਗਾ ਜਾਂ ਕੋਈ ਵੀ ਹੋਰ ਵੀਰ ਭਰਾ ਜਾਂਦਾ ਵੀ ਸੀ ਤਾਂ ਉਹ ਬਸ ਇੱਕ ਵਾਰੀ ਗੇੜਾ ਮਾਰ ਕੇ ਜਾਣ ਤੱਕ ਹੀ ਸੀਮਤ ਰਿਹਾ। ਕਿਸੇ ਨੇ ਕਿਸੇ ਦੀ ਕੋਈ ਉੱਥੇ ਕੋਈ 5-7 ਦਿਨ, 10-20 ਦਿਨ ਲਾਉਣ ਦੀ ਗੱਲਬਾਤ, ਜਿਵੇਂ ਕਿ ਹਰ ਪਿਛਲੇ ਅੰਦੋਲਨ 'ਚ ਹਰੇਕ ਘਰ ਦੇ ਬੰਦੇ ਨੇ ਕੋਈ 5 ਦਿਨ, ਕੋਈ 10 ਦਿਨ, ਕੋਈ ਮਹੀਨਾ, ਜਿੰਨਾ ਕੋਈ ਸਮਾਂ ਲਾ ਸਕਦਾ ਸੀ, ਹਰ ਬੰਦੇ ਨੇ ਉੱਥੇ ਹਾਜ਼ਰੀ ਦਿੱਤੀ ਸੀ। ਇਸ ਵਾਰੀ ਸਿਰਫ ਉਹੀ ਬੰਦੇ ਰਹਿ ਗਏ ਜਿਹੜੇ ਯੂਨੀਅਨਾਂ ਨਾਲ ਦੇ ਆਗੂ ਸਾਹਿਬਾਨ ਆ, ਜਿਨ੍ਹਾਂ ਨੇ ਲੋਕਾਂ ਨੂੰ ਇਕੱਠੇ ਕਰਕੇ ਲਿਜਾਣਾ ਹੁੰਦਾ, ਉਹ ਸਿਰਫ ਆਪਦੀ ਹਾਜ਼ਰੀ ਤੱਕ ਸੀਮਤ ਰਹਿ ਗਏ। ਉਹ ਆਮ ਲੋਕਾਂ ਨੂੰ, ਆਮ ਕਿਸਾਨਾਂ ਨੂੰ ਲਿਜਾਣ 'ਚ ਅਸਫਲ ਰਹੇ। ਮੇਰੀ ਸਮਝ ਦੇ ਮੁਤਾਬਕ ਇਸ ਕਰਕੇ ਜਿਹੜਾ ਇਕੱਠ ਨਹੀਂ ਹੋ ਸਕਿਆ ਅਤੇ ਜਿਸ ਕਰਕੇ ਇਕੱਠ ਘੱਟ ਹੋਣ ਕਰਕੇ ਪੁਲਿਸ ਨੇ ਬਹੁਤ ਮੁਸਤੈਦੀ ਦਿਖਾਈ ਅਤੇ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਜਿਹੜਾ ਉਹ ਆਪਣਾ ਧਰਨਾ ਉੱਥੋਂ ਚੱਕ ਦਿੱਤਾ, ਕੋਈ ਬਾਹਲੀ ਮੁਸ਼ੱਕਤ ਨਹੀਂ ਕਰਨੀ ਪਈ। ਸੋ ਮੈਨੂੰ ਲੱਗਿਆ ਵੀ ਇਹ ਵੀ ਇੱਕ ਵੱਡਾ ਕਾਰਨ ਰਿਹਾ ਜੋ ਕਿ ਆਪਣੇ ਕਿਸਾਨ ਵੀਰਾਂ ਦਾ। ਮੈਂ ਕੋਈ ਇਹ ਨਹੀਂ ਵੀ ਮੈਂ ਨੈਗੇਟਿਵ ਪੱਖ ਦੱਸ ਰਿਹਾ, ਮੈਨੂੰ ਇਹ ਲੱਗਿਆ ਵੀ ਆਪਾਂ ਨੂੰ ਡਿਸਕਸ ਕਰਨਾ ਚਾਹੀਦਾ ਇਹ ਛੋਟੇ ਲੈਵਲ 'ਤੇ ਜਾ ਕੇ ਗੱਲ ਜਿਹੜੀ ਬਰੀਕੀ ਤੱਕ ਗੱਲ ਇਹ ਹੋਣੀ ਚਾਹੀਦੀ ਹੈ, ਕਿਉਂਕਿ ਕਿਸਾਨਾਂ ਨੇ ਨਾ ਦੀਆਂ ਸਾਰੀਆਂ ਮੰਗਾਂ ਨਾ ਤਾਂ ਕਿਸੇ ਸਰਕਾਰ ਨੇ ਅੱਜ ਤੱਕ ਮੰਨੀਆਂ। ਜਿੰਨਾ ਚਿਰ ਕੋਈ ਸਰਕਾਰਾਂ ਨਹੀਂ ਮੰਨਣਗੀਆਂ ਤਾਂ ਛੋਟੀ ਤੋਂ ਲੈ ਕੇ ਵੱਡੀ ਮੰਗ ਤੱਕ ਧਰਨੇ ਵਗੈਰਾ ਲੱਗਦੇ ਰਹਿਣੇ ਆ, ਲਾਉਣੇ ਪੈਣੇ ਆ। ਤਾਂ ਆਉਣ ਵਾਲੇ ਧਰਨਿਆਂ 'ਚ ਇਹ ਗੱਲਾਂ ਤੋਂ ਆਪਾਂ ਬਚਾਇਆ ਜਾ ਸਕੇ, ਧਰਨੇ ਜਿਹੜੇ ਜਿਵੇਂ ਇਸ ਵਾਰੀ ਚੱਕਿਆ ਗਿਆ ਐਂ ਧਰਨੇ ਨਾ ਚੱਕੇ ਜਾਣ। ਸੋ ਮੈਂ ਇੰਨਾ ਕੁ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਆਗੂ ਸਾਹਿਬਾਨਾਂ ਨੂੰ ਵੀ ਜਿੰਨਾ ਹੋ ਸਕੇ ਵੱਧ ਤੋਂ ਵੱਧ ਪ੍ਰਚਾਰ ਕੀਤਾ ਜਾ ਸਕੇ, ਜਿੰਨਾ ਹੋ ਸਕੇ ਵੱਧ ਤੋਂ ਵੱਧ ਹਾਜ਼ਰੀ ਆਮ ਪਬਲਿਕ ਦੀ, ਆਮ ਕਿਸਾਨ ਦੀ, ਹਰ ਇੱਕ ਮੈਂਬਰ ਦੀ, ਹਰ ਇੱਕ ਨਗਰ ਨਿਵਾਸੀ ਦੀ ਜ਼ਰੂਰੀ ਬਣਾਓ, ਯਕੀਨਨ ਬਣਾਓ, ਤਾਂ ਜੋ ਜਿਹੜਾ ਇਕੱਠ ਹੈ ਉਹ ਵੱਧ ਤੋਂ ਵੱਧ ਇਕੱਠ ਰਹੇ ਉੱਥੇ ਅਤੇ ਧਰਨਾ ਇਸ ਤਰ੍ਹਾਂ ਨਾ ਚੱਕਿਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ।